ਇਹ Bullet ਪਟਾਕੇ ਮਾਰਦਾ ਜੀ, ਇਹਦੇ ਕਰਕੇ ਇਹਨੂੰ ਬਾਉਂਡ ਕਰਤਾ ਜੀ। ਆਰਸੀ ਹੈਗੀ ਹੁਣ ਤੇਰੇ ਕੋਲ? ਇਸ ਟਾਈਮ ਹੈਗੀ ਆਰਸੀ? ਹੈ ਨਹੀਂ। Driving licence without driving
ਇਹ ਗਲਤ ਹੈ ਯਾਰ, ਐਵੇਂ ਦੇ ਸਲੈਂਸਰ ਯੂਜ਼ ਕਰਨੇ ਨੇ ਹੁੱਲੜਬਾਜ਼ੀ ਦੀ ਨਿਸ਼ਾਨੀ ਹੈ।
ਲਾਸਟ ਟਾਈਮ ਸਾਡੇ ਤੋਂ ਆਰਸੀ ਮੰਗਾ ਲੈਂਦੇ।
ਵਿਦਆਊਟ ਡਰਾਈਵਿੰਗ ਲਾਇਸੈਂਸ, ਠੀਕ ਹੈ। ਆਰਸੀ ਵਿਦਆਊਟ ਆਰਸੀ।
ਅਕਸਰ ਦੇਖਿਆ ਜਾਂਦਾ ਹੈ ਕਿ ਜੋ ਕੋਈ ਮਾੜੇ ਅਨਸਰ ਹੈਗੇ ਨੇ, ਹੁੱਲੜਬਾਜ਼ ਅਨਸਰ ਹੈਗੇ ਨੇ, ਉਹ ਅਕਸਰ ਜਿਹੜੇ ਸਲੈਂਸਰ ਨੂੰ ਮੋਡੀਫਾਈ ਕਰਕੇ ਪਟਾਕੇ ਵਜਾਉਂਦੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਦੇ ਬਾਹਰ, ਸਕੂਲਾਂ ਦੇ ਬਾਹਰ।
ਪਟਾਕੇ ਮਾਰ ਰਿਹਾ ਸੀਗਾ Bullet ਤੇ ਇੱਧਰ ਹੁਣ ਪੁੱਛਦੇ ਕੀ ਕਾਰਵਾਈ ਹੁੰਦੀ ਹੈ, ਕਿਉਂਕਿ ਨੌਜਵਾਨ ਨੂੰ ਰੋਕਿਆ ਗਿਆ। ਫੋਨ ਤਾਂ ਵੀਰ ਨੇ ਵੈਸੇ ਕੰਨ ਨੂੰ ਲਾਇਆ ਹੋਇਆ, ਤਾਂ ਚਲਾਨ ਮੌਕੇ ਦੇ ਉੱਪਰ ਕੱਟਿਆ ਜਾ ਰਿਹਾ। ਤਾਂ ਜ਼ਰੂਰ ਅਵੇਅਰ ਹੋਣਾ ਚਾਹੀਦਾ ਮੋਹਾਲੀ ਵਾਲਿਆਂ ਨੂੰ ਵੀ, ਜ਼ੀਰਕਪੁਰ ਵਾਲਿਆਂ ਨੂੰ ਵੀ, ਵੈਸੇ ਤਾਂ ਪੂਰੇ ਪੰਜਾਬ ਵਾਲਿਆਂ ਨੂੰ ਹੀ, ਕਿ ਇਸ ਤਰ੍ਹਾਂ ਦੀ ਕਾਰਵਾਈਆਂ ਲਗਾਤਾਰ ਪੰਜਾਬ ਪੁਲਿਸ ਕਰ ਰਹੀ ਹੈ, ਤਾਂ ਅਵੇਅਰ ਹੋਣਾ ਚਾਹੀਦਾ ਇਸ ਚੀਜ਼ ਨੂੰ ਲੈ ਕੇ ਕਿ Bullet ਜਿਹੜੇ ਪਟਾਕੇ ਮਾਰਨ ਵਾਲੇ ਆ, ਇਹਨਾਂ ਦੇ ਸਾਇਲੈਂਸਰ ਚੇਂਜ ਕਰਾਏ ਜਾਣ। ਵਾਰ-ਵਾਰ ਇਹ ਕਿਹਾ ਜਾਂਦਾ ਕਿਉਂਕਿ ਆਮ ਤੌਰ ਤੇ ਹੁੜਦੰਗਬਾਜ਼ੀ ਹੁੰਦੀ ਹੈ, ਹੂਟਿੰਗ ਹੁੰਦੀ ਹੈ, ਬਹੁਤ ਸਾਰੇ ਲੋਕ ਜਿਹੜੇ ਆ ਬਾਜ਼ਾਰਾਂ ਦੇ ਵਿੱਚ ਬੁਲਟਾਂ ਦੇ ਪਟਾਕੇ ਮਾਰਦੇ ਹੋਏ ਨਜ਼ਰ ਆਉਂਦੇ ਆ, ਤਾਂ ਉਹਨਾਂ ਦੇ ਖਿਲਾਫ ਸਟ੍ਰਿਕਟਲੀ ਐਕਸ਼ਨ ਹੁੰਦਾ ਹੋਇਆ ਨਜ਼ਰ ਆਏਗਾ ਆਉਣ ਵਾਲੇ ਦਿਨਾਂ ਦੇ ਵਿੱਚ। ਇਸੇ ਕਰਕੇ ਇੱਕ Bullet ਮੋਟਰਸਾਈਕਲ ਘੇਰਿਆ, ਤਾਂ ਇਹਨਾਂ ਦੇ ਖਿਲਾਫ ਵੀ ਐਕਸ਼ਨ ਕੀਤਾ ਜਾ ਰਿਹਾ, ਚਲਾਨ ਹੋ ਰਿਹਾ ਇਹਨਾਂ ਦਾ, ਚਲਾਨ ਕੀਤਾ ਜਾ ਰਿਹਾ ਮੌਕੇ ਦੇ ਉੱਪਰ ਹੀ ਇਹਨਾਂ ਦਾ। ਤਾਂ ਕਿੰਨਾ ਕੁ ਵੱਡਾ ਚਲਾਨ ਹੋਊਗਾ ਇਹ ਤਾਂ ਪੁੱਛਾਂਗੇ, ਦੇਖਾਂਗੇ ਇਹਨਾਂ ਤੋਂ ਕਿ ਕਿੰਨਾ ਕੁ ਵੱਡਾ ਚਲਾਨ ਇਹਨਾਂ ਦਾ ਕੀਤਾ ਜਾਣਾ ਜਾਂ ਕਿੰਨੀ ਅਮਾਉਂਟ ਦਾ ਚਲਾਨ ਇਹਨਾਂ ਦਾ ਕੀਤਾ ਜਾਣਾ। ਕੋਸ਼ਿਸ਼ ਇਹਨਾਂ ਵੱਲੋਂ ਵੀ ਕੀਤੀ ਜਾ ਰਹੀ ਸੀ ਕਿ ਫੋਨ ਫੋਨ ਲਾ ਲਈਏ, ਕਿਸੇ ਨੂੰ ਕੋਈ ਸਿਫਾਰਿਸ਼ ਸਫੂਰਸ਼ ਪਵਾ ਲਈਏ, ਪਰ ਗੱਲ ਬਣਦੀ ਨਜ਼ਰ ਨਹੀਂ ਆਈ। ਖੈਰ, ਔਰ ਹੁਣ ਇਹਨਾਂ ਦਾ ਮੌਕੇ ਦੇ ਉੱਪਰ ਹੀ ਚਲਾਨ ਪੁਲਿਸ ਨੇ ਕੱਟਤਾ। ਤਾਂ ਜੇ ਤੁਹਾਡਾ ਵੀ Bullet ਪਟਾਕੇ ਮਾਰਦਾ ਤਾਂ ਤੁਸੀਂ ਸਾਇਲੈਂਸਰ ਚੇਂਜ ਕਰਾ ਲਓ। ਸਾਇਲੈਂਸਰ ਜਿਹੜਾ ਇਹ ਨਾ ਹੋਵੇ ਕਿ ਤੁਹਾਨੂੰ ਵੀ ਪੁਲਿਸ ਰੋਕੇ, ਫਿਰ ਪਟਾਕੇ ਮਾਰ ਕੇ ਟੈਸਟ ਕੀਤਾ ਜਾਵੇ ਮੌਕੇ ਦੇ ਉੱਪਰ, ਤਾਂ ਫਿਰ ਤੁਹਾਡਾ ਵੀ ਚਲਾਨ ਕੱਟ ਦਿੱਤਾ ਜਾਵੇ ਮੌਕੇ ਦੇ ਉੱਪਰ ਹੀ। ਇਹ ਨਾ ਹੋ ਜਾਵੇ ਕਿਤੇ ਤੁਹਾਡੇ ਨਾਲ ਵੀ ਇਹੋ ਜਿਹਾ ਹੋ ਜਾਵੇ। ਤਾਂ ਪੇਪਰ ਮੰਗਾ ਰਿਹਾ ਨੌਜਵਾਨ, ਤਾਂ ਪੁੱਛਦੇ ਹਾਂ ਕੀ ਕਾਰਵਾਈ। ਸਰ, ਕੀ ਐਕਸ਼ਨ ਹੈ ਇਸ Bullet ਦੇ ਖਿਲਾਫ ਕੀਤਾ, ਕਿੰਨੀ ਕਾਰਵਾਈ?
ਬਾਉਂਡ ਕੀਤਾ ਜੀ ਚਾਰ ਸੌ ਸੱਤ, ਦੋ ਸੌ ਸੱਤ ਵਿੱਚ ਇਹਨੂੰ ਬਾਉਂਡ ਕਰਤਾ ਜੀ, ਠੀਕ ਹੈ ਜੀ। ਇਹ ਹਾਂਜੀ ਹਾਂਜੀ, ਇਹ ਵਾਇਲੈਂਸ ਕਰਦਾ ਜੀ, ਇਹ Bullet ਪਟਾਕੇ ਮਾਰਦਾ ਜੀ, ਇਹਦੇ ਕਰਕੇ ਇਹਨੂੰ ਬਾਉਂਡ ਕਰਤਾ ਜੀ, ਠੀਕ ਹੈ। ਐਸਐਚਓ ਸਾਹਿਬ ਦੇ ਹੁਕਮਾਂ ਦੇ ਨਾਲ ਬੰਦ ਕਰਤਾ ਜੀ ਇਹਨੂੰ, ਠੀਕ।
Bullet ਪਟਾਕੇ ਮਾਰ ਰਿਹਾ ਸੀ, ਪਟਾਕੇ ਮਾਰ ਕੇ ਤੁਸੀਂ ਮੌਕੇ ਤੇ ਤੁਸੀਂ ਟੈਸਟ ਕੀਤਾ?
ਜੀ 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 ਹਾਂ ਜੀ, ਟੈਸਟ ਕੀਤਾ ਬਿਲਕੁਲ।
ਇਹ ਬੇਸਿਕਲੀ ਸਾਇਲੈਂਸਰ ਚੇਂਜ ਕਰਾ ਲੈਂਦੇ, ਉਸ ਤੋਂ ਬਾਅਦ ਫਿਰ ਇਹ ਮੋਡੀਫਿਕੇਸ਼ਨ ਆ?
ਹਾਂ, ਮੋਡੀਫਾਈ ਕਰਾ ਲੈਂਦੇ।
ਆਮ ਤੌਰ ਤੇ ਤਾਂ Bullet ਦੇ ਨਾਲ ਨਹੀਂ ਹੁੰਦਾ, ਮੋਡੀਫਿਕੇਸ਼ਨ ਕਰਾ ਕੇ ਮੋਟਾ ਸਾਇਲੈਂਸਰ ਪਵਾ ਲਿਆ ਜਾਂਦਾ, ਜਾਲੀ ਖੁਲਾ ਲਈ ਜਾਂਦੀ ਹੈ।
ਜੀ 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 ਜੀ।
ਉਹਨੂੰ ਬੁਲਾ, ਮੇਰੇ ਕੋਲ ਬੁਲਾ, ਬਾਅਦ ਚ ਗੱਲ ਕਰੀ, ਪਹਿਲਾਂ ਮੇਰੇ ਕੋਲ ਬੁਲਾ ਉਹਨੂੰ, ਮੇਰੇ ਕੋਲ ਬੁਲਾ ਉਹਨੂੰ, ਬਾਕੀ ਗੱਲਾਂ ਬਾਅਦ ਚ, ਪਹਿਲਾਂ ਮੇਰੇ ਕੋਲ ਭੇਜ ਉਹਨੂੰ।
ਬਹੁਤ ਸਾਰੇ ਹੋਰ ਵੀ ਲੋਕ ਆਉਂਦੇ ਕਿ ਫੋਨ ਤੇ ਸਿਫਾਰਸ਼ਾਂ ਵਾਲੇ ਵੀ।
ਨਹੀਂ, ਫਿਲਹਾਲ ਸਾਡੇ ਕੋਲ ਤਾਂ ਕੋਈ ਨਹੀਂ ਆਇਆ।
ਤਾਂ ਵੈਸੇ ਬਾਉਂਡ ਕਰ ਦਿੱਤਾ ਤੁਸੀਂ, ਤੇ ਵੈਸੇ ਮੋਟੇ ਤੋਂ ਮੋਟਾ ਚਲਾਨ ਕਿੰਨੇ ਦਾ ਹੋਊਗਾ ਇਹਨਾਂ ਦਾ?
ਚਲਾਨ ਤੇ ਕੁਛ ਪੰਜ ਹਜ਼ਾਰ ਦਾ। ਇਹ ਕਿੰਨੇ ਨੰਬਰ ਦਾ ਉਹਦਾ ਸਾਇਲੈਂਸਰ ਦਾ?
ਪੰਜ ਹਜ਼ਾਰ ਦੇ ਕਰੀਬ ਦਾ ਕਹਿੰਦੇ ਚਲਾਨ ਹੁੰਦਾ। ਵੈਸੇ ਪੁਲਿਸ ਮੁਲਾਜ਼ਮ ਕਹਿੰਦੇ ਆ ਕਿ ਜੇ ਸਾਇਲੈਂਸਰ ਦਾ ਜਿਹੜਾ ਚਲਾਨ ਹੁੰਦਾ। ਹਾਂ, ਅੱਛਾ,
ਨੱਬੇ ਨੰਬਰ ਹੋਊਗਾ ਜਾਂ ਇਕਿਆਸੀ ਨੰਬਰ ਹੋਊਗਾ। ਆ ਦੇਖੀ, ਸਲੈਂਸਰ ਇਕਿਆਸੀ ਨੰਬਰ ਹੈ।
Without pollution set ਇਕਾਸੀ, silencer
ਆਹ ਦੇਖ,
silencer, ਹੂੰ ਸਾਇਲੈਂਸਰ ਨਾਟ ਫੰਕਸ਼ਨਲ, ਇਕਾਸੀ ਨੰਬਰ ਆ ਇਹ।
ਇਕਾਸੀ।
ਬੌਂਡ ਹੁੰਦੇ ਜਾਂ ਤਾਂ ਡਾਕੂਮੈਂਟ ਦੋਗੇ ਠੀਕ ਹੈ, ਨਹੀਂ ਬੌਂਡ ਹੁੰਦਾ।
ਆਰਸੀ ਹੈਗੀ ਹੁਣ ਤੇਰੇ ਕੋਲ? ਇਸ ਟਾਈਮ ਹੈਗੀ ਆਰਸੀ? ਹੈ ਨਹੀਂ। Driving licence without driving without driving licence, ਠੀਕ ਹੈ। R C without R C, without R C, ਠੀਕ ਹੈ। ਡਾਊਨ
ਤਾਂ ਭਾਈ ਜੇ ਤੁਹਾਡੇ ਵੀ Bullet ਦੇ ਸਲੈਂਸਰ ਚੇਂਜ ਕੀਤਾ ਹੋਇਆ ਸਾਇਲੈਂਸਰ ਤਾਂ ਉਹਨੂੰ ਬਦਲਾ ਲਓ ਤੁਸੀਂ, ਪਟਾਕੇ ਮਾਰਨ ਵਾਲਾ ਸਾਇਲੈਂਸਰ ਹੈਗਾ ਤਾਂ, ਕਿਉਂਕਿ ਪੂਰੇ ਪੰਜਾਬ 'ਚ ਇਸ ਤਰ੍ਹਾਂ ਦੀ ਡਰਾਈਵ ਪੰਜਾਬ ਪੁਲਿਸ ਦੇ ਵੱਲੋਂ ਚਲਾਈ ਜਾ ਰਹੀ ਹੈ। ਮੋਹਾਲੀ, ਜ਼ੀਰਕਪੁਰ ਵਾਲੇ ਤਾਂ ਖਾਸ ਤੌਰ ਤੇ, ਕਿਉਂਕਿ ਵੈਸੇ ਤਾਂ ਪੂਰੇ ਪੰਜਾਬ ਦੇ ਵਿੱਚ ਹੀ ਇਸ ਤਰੀਕੇ ਦੇ ਨਾਲ ਐਕਸ਼ਨ ਕੀਤਾ ਜਾ ਰਿਹਾ, ਇਸੇ ਤਰੀਕੇ ਦੇ ਨਾਲ ਐਕਸ਼ਨ ਹੋ ਰਿਹਾ ਵੈਸੇ ਤਾਂ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਹੀ, ਪਰ ਇਹ
ਲੈ ਕਾਕਾ ਜੀ, ਸਾਈਨ ਕਰੋ, ਸਾਈਨ ਸਾਈਨ ਕੋਈ ਗੱਲ ਨਹੀਂ, ਉਹਦਾ ਕੋਈ ਉਹ ਕੋਈ ਨਹੀਂ, ਉਹ ਬਾਅਦ ਦੀ ਗੱਲ ਆ, ਪਹਿਲਾਂ ਸਾਈਨ ਕਰੋ, ਪਹਿਲਾਂ ਸਾਈਨ ਕਰੋ ਸਾਈਨ। ਹਾਂ ਹਾਂ ਇਹ ਸਾਈਨ ਕਰੋ। ਕਰ ਰਹੇ ਹੋਗੇ, ਨਹੀਂ ਕਰੋਗੇ ਤਾਂ ਕੋਈ ਚੱਕਰ ਨਹੀਂ। ਹਾਂ ਹਾਂ ਨਹੀਂ ਕਰੋਗੇ ਤਾਂ ਉਹ ਵੀ ਪ੍ਰੋਬਲਮ ਨਹੀਂ, ਠੀਕ ਹੈ। ਤੁਹਾਡੀ ਇੱਛਾ ਨਹੀਂ ਕਰੋਗੇ ਤਾਂ ਵਿਦਆਊਟ ਡਾਕੂਮੈਂਟ ਉਹ ਸਾਈਨ, ਵਿਦਆਊਟ ਸਾਈਨ ਲਿਖ ਦਾਂਗਾ ਮੈਂ, ਠੀਕ ਹੈ। ਠੀਕ ਹੈ, ਆ ਲੈ ਜਾ ਕਾਗਜ਼।
ਇੰਪਾਊਂਡ ਕਰਤਾ ਨਾ? ਹਾਂਜੀ ਬ੍ਰਦਰ, ਯਾਰ ਇਹ ਗਲਤ ਹੈ ਯਾਰ, ਐਵੇਂ ਦੇ ਸਲੈਂਸਰ ਯੂਜ਼ ਕਰਨੇ ਨੇ ਹੁੱਲੜਬਾਜ਼ੀ ਦੀ ਨਿਸ਼ਾਨੀ ਹੈ।
ਸਰ ਮੈਂ ਸਰ ਲਾਸਟ ਟਾਈਮ ਤੁਹਾਡੇ ਤੋਂ ਆਰ ਸੀ ਮੰਗਾ ਲੈਂਦਾ ਮੈਂ।
ਤੁਸੀਂ ਕੱਲ੍ਹ ਚਲੋ ਇੱਕ ਵਾਰ ਚਲਾਨ ਭਰ ਦਿਓ, ਤੁਹਾਨੂੰ ਅਸੀਂ ਰਿਲੀਜ਼ ਕਰ ਦਾਂਗੇ।
ਸਰ, ਮੈਂ ਤਾਂ ਘਰ ਰਿਲੇਟਿਵ 'ਚ ਜਾਣਾ ਸੀ, ਰਿਲੇਟਿਵ ਆਏ ਸੀ ਘਰੇ।
ਚਲੋ ਕੋਈ ਨਹੀਂ, ਸ਼ਾਬਾਸ਼ ਛੋਟੇ ਭਾਈ, ਟੈਨਸ਼ਨ ਨਹੀਂ ਲੈਣੀ ਹੈਗੀ ਹੁਣ।
ਸਰ ਪਲੀਜ਼ ਨਾ ਜਾ ਕਰ।
ਇਹ ਜ਼ੀਰਕਪੁਰ ਥਾਣੇ ਤੋਂ ਛੁਡਾ ਲਿਓ ਫਾਈਨ ਭਰ ਕੇ, ਠੀਕ ਹੈ? ਚਲਾਨ ਭਰ ਕੇ ਆ ਲਓ।
ਮੌਕੇ ਤੇ ਇਹਨਾਂ ਨੂੰ ਚਲਾਨ ਦੇ ਦਿੱਤਾ।
ਇਹਦੀ ਚਾਬੀ ਆਪਣੇ ਕੋਲ ਹੀ ਹੈ ਨਾ ਨੀਰਜ, ਚਾਬੀ? ਹਾਂ।
ਕਮਲ ਜੀ, ਕੀ ਐਕਸ਼ਨ ਇਸ ਤਰ੍ਹਾਂ ਦੇ ਖਾਸ ਤੌਰ ਤੇ ਮੋਹਾਲੀ ਔਰ ਜ਼ੀਰਕਪੁਰ ਦੇ ਏਰੀਏ 'ਚ ਤਾਂ ਬਹੁਤ ਸਾਰੇ Bullet ਇਹੋ ਜਿਹੇ ਬਾਈਕਸ ਹੈਗੇ ਜਿਹੜੇ ਮੋਡੀਫਿਕੇਸ਼ਨ ਕਰਾ ਕੇ ਪਟਾਕੇ ਵਜਾਉਂਦੇ ਹੋਏ, ਕਿਉਂਕਿ ਆ ਵੀਆਈਪੀ ਰੋਡ ਤੇ ਤਾਂ ਅਸੀਂ ਦੇਖਦੇ ਬਹੁਤ ਸਾਰੇ ਇਦਾਂ ਦੇ ਲੋਕ ਆ ਜਿਹੜੇ ਕਿਉਂਕਿ ਮੋਡੀਫਿਕੇਸ਼ਨ ਕਰਾ ਲੈਂਦੇ ਔਰ ਪਟਾਕੇ ਵਜਾਉਂਦੇ ਨਜ਼ਰ ਆਉਂਦੇ ਆ।
When we talk about two wheelers ਬਾਈ ਜੀ, ਤਾਂ ਜੋ ਸਭ ਤੋਂ ਜ਼ਿਆਦਾ ਜੋ ਇੱਕ ਵਹੀਕਲ ਨੂੰ ਹੁੱਲੜਬਾਜੀ ਨਾਲ ਐਸੋਸੀਏਟ ਕੀਤਾ ਜਾਂਦਾ ਹੈ, ਉਹ ਕੀਤਾ ਜਾਂਦਾ ਹੈ ਮੋਡੀਫਾਈ ਹੋਏ ਹੋਏ Bullet ਬਾਈਕ ਨੂੰ। ਤਾਂ ਅਕਸਰ ਦੇਖਿਆ ਜਾਂਦਾ ਹੈ ਕਿ ਜੋ ਕੋਈ ਮਾੜੇ ਅਨਸਰ ਹੈਗੇ ਨੇ, ਹੁੱਲੜਬਾਜ਼ ਅਨਸਰ ਹੈਗੇ ਨੇ, ਉਹ ਅਕਸਰ ਜਿਹੜੇ ਸਲੈਂਸਰ ਨੂੰ ਮੋਡੀਫਾਈ ਕਰਕੇ ਪਟਾਕੇ ਵਜਾਉਂਦੇ, ਐਜੂਕੇਸ਼ਨਲ ਇੰਸਟੀਟਿਊਸ਼ਨਸ ਦੇ ਬਾਹਰ, ਸਕੂਲਾਂ ਦੇ ਬਾਹਰ, ਕਾਲਜਸ ਦੇ ਬਾਹਰ ਇਹੋ ਜਿਹੇ ਕਾਰਨਾਮੇ ਕਰਦੇ ਕਈ ਵਾਰ ਆਪਾਂ ਨੂੰ ਦਿਖਦੇ ਹੈਗੇ ਨੇ। ਸੋ ਇਹੋ ਜਿਹੇ ਲੋਕਾਂ ਤੇ ਸਖਤੀ ਕਰਨ ਵਾਸਤੇ, ਸੁਸਾਇਟੀ ਨੂੰ ਚੰਗੀ ਸੇਧ ਦੇਣ ਵਾਸਤੇ, ਟ੍ਰੈਫਿਕ ਦੀ ਸਖਤੀ ਕਰਨ ਵਾਸਤੇ ਤੋਂ ਜ਼ਰੂਰੀ ਹੈਗਾ ਕਿ ਇਹੋ ਜਿਹੇ ਲੋਕਾਂ ਤੇ ਚੈੱਕ ਰੱਖਿਆ ਜਾਵੇ।
ਧੰਨਵਾਦ। ਤਾਂ ਸੁਨੰਦਾ ਸ਼ਰਮਾ ਦੇ ਗਾਣੇ ਸੁਣ ਕੇ ਜੇ ਤੁਸੀਂ ਵੀ ਬੁਲਟਾਂ ਦੇ ਪਟਾਕੇ ਪਾਉਂਦੇ ਹੋ ਤਾਂ ਜ਼ਰੂਰ ਅਵੇਅਰ ਰਹੋ ਇਸ ਚੀਜ਼ ਨੂੰ ਲੈ ਕੇ, ਕਿਉਂਕਿ Bullet ਚੰਗਾ ਮੋਟਰਸਾਈਕਲ ਆ, ਸੋਹਣਾ, ਅਸੀਂ ਨਾ ਤਾਂ ਉਹਦੀ ਕੋਈ ਪ੍ਰਮੋਸ਼ਨ ਕਰ ਰਹੇ ਹਾਂ, ਪਰ ਗੱਲ ਇਹ ਹੈ ਕਿ Bullet ਸ਼ੌਂਕ ਨਾਲ ਰੱਖੋ, ਪਰ ਪੁਲਿਸ ਕਹਿੰਦੀ ਹੈ ਕਿ ਉਹਦਾ ਸਾਇਲੈਂਸਰ ਜਿਹੜਾ ਉਹ ਮੋਡੀਫਾਈ ਨਾ ਕਰਾਓ, ਪਟਾਕੇ ਪਟੂਕੇ ਨਾ ਵਜਾਓ, ਬਾਕੀ ਭਾਈ ਚਲਾਉਣਾ ਜਿੱਦਾਂ ਮਰਜ਼ੀ ਚਲਾਈ ਜਾਓ। ਤਾਂ ਇਹੋ ਜਿਹੇ ਲੋਕਾਂ ਦੇ ਖਿਲਾਫ ਵੀ ਐਕਸ਼ਨ ਲਗਾਤਾਰ ਕੀਤਾ ਜਾ ਰਿਹਾ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab T V, Zirakpur.